ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਅਮੀਰਕੇ, ਤੇ ਅਸਲ ਭੂਰੇ ਪਿੰਡ ਥੋੜ੍ਹੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਅਮੀਰਕੇ ਪਿੰਡ ਕਰਨੀ ਆ। ਸੈਕਿੰਡ ਦੂਜੀ ਵੀਡੀਓ ਆ ਆਪਣੀ ਇਸ ਘਰੋਂ, ਤੇ ਵੀਰ ਬੂਟੇ ਦੇ ਕੋਲੇ ਆਏ ਆ ਦੋਸਤੋ। ਵੀਰ ਬੂਟਾ ਸਿੰਘ ਓਨਰ ਆ, ਠੀਕ ਆ। ਤੇ ਅੱਜ ਦੋ ਤੁਹਾਨੂੰ ਮੱਝਾਂ ਦਿਖਾ ਦਾਂਗੇ। ਇੱਕ ਮੱਝ ਆ ਦੋਸਤੋ, ਇੱਕ ਝੋਟੀ ਆ, ਠੀਕ ਆ। ਦੂਜੇ ਸੂਬੇ ਸੂਣੀ ਆ, ਤੇ ਪ੍ਰੋਪਰ ਗੱਲਬਾਤ ਆਪਾਂ ਵੀਰ ਬੂਟੇ ਦੇ ਨਾਲ ਕਰਾਂਗੇ ਅੱਜ। ਦੋਸਤੋ, ਵੀਡੀਓ ਆਪਾਂ 6 ਮਈ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦਾ ਸਮਾਂ ਹੈਗਾ 2:30 ਵਜੇ ਦਾ, ਠੀਕ ਹੈ ਜੀ, 2:30 ਦਾ ਸਮਾਂ ਹੈ। ਤੇ ਪਸ਼ੂ ਜਿਹੜੇ ਵੀ ਆਪਾਂ ਤੁਹਾਨੂੰ ਦੋਨੋਂ ਦਿਖਾਵਾਂਗੇ ਦੋਸਤੋ, ਹਜੇ ਸੂਣ ਵਾਲੇ ਆ, ਤਿਆਰੀ ਦੇ ਵਿੱਚ ਆ, ਕੋਈ 5 ਤੋਂ 7 ਕੁ ਦਿਨ ਦਾ ਹਜੇ ਸਮਾਂ ਬਾਕੀ ਆ। ਤੇ ਘਰ ਆ ਕੇ ਆਪਣੀ ਵਿਜ਼ਿਟ ਕਰਕੇ ਦੋਸਤੋ, ਪਹੁੰਚ ਕਰਕੇ ਟਿੱਪ ਕੇ ਤਸੱਲੀ ਦੇ ਨਾਲ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਗੱਲਬਾਤ ਆਪਾਂ ਵੀਰ ਬੂਟੇ ਦੇ ਨਾਲ ਕਰ ਲੈਂਦੇ ਹਾਂ, ਪੁੱਛ ਲੈਂਦੇ ਵੀ ਅੱਜ ਇਹਨਾਂ ਝੋਟੀਆਂ ਦੀ ਕੀ ਡਿਟੇਲ ਹੈਗੀ ਆ, ਠੀਕ ਆ। ਆ ਜਾਓ ਜੀ। ਹਾਂਜੀ, ਆ ਜਾਓ ਵੀਰ ਜੀ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਛਾ।
ਤੁਹਾਨੂੰ ਉਡੀਕਦੇ ਉਡੀਕਦੇ ਦੋ ਤਾਂ ਗਾਵਾਂ ਵੇਖੀਆਂ।
ਅੱਛਾ ਜੀ, ਚਲੋ ਜੀ, ਮਾਲ ਵਿਕਦਾ ਰਹਿੰਦਾ ਜੀ।
ਹਾਂਜੀ ਹਾਂਜੀ, ਮੈਂ ਨਾ ਬੜੀਆਂ ਲਗਾ ਲਗਾ ਕੇ ਮੈਂ ਨਹੀਂ ਵੀ ਵੀਡੀਓ ਵੇਚਾਂਗੇ।
ਤੇ ਅੱਛਾ ਜੀ।
ਚਲੋ ਫਿਰ ਜੇ ਸੱਜਣ ਆਉਂਦੇ ਮੋੜਿਆ ਨਹੀਂ ਜਾਂਦਾ, ਜਦੋਂ ਆਪ ਜਾ ਕੇ ਮਾਨਤਾਨ ਨਾਲ ਲੈ ਦੀਆਂ, ਮੋੜਿਆ ਨਹੀਂ ਜਾਂਦਾ ਉਹਨਾਂ ਤੋਂ।
ਨਹੀਂ ਮੁੜ, ਬਿਲਕੁਲ ਨਹੀਂ ਮੋੜਿਆ ਜਾਂਦਾ ਜੀ।
ਇਹ ਹੁਣ ਮੱਝਾਂ ਰਹੀਆਂ ਦੋਵੇਂ ਹੀ।
ਅੱਛਾ ਜੀ, ਅੱਜ ਸਵੇਰੇ ਫਿਰ ਦੋ ਤਿੰਨ ਵਹਿੜਾਂ ਵੇਚ ਲਈਆਂ ਜੀ।
ਮੈਂ ਕਿਹਾ ਵੀ ਹਾਂਜੀ, ਆ ਤੁਹਾਡੇ ਹੁੰਦੇ ਆ ਕਲਾ ਲੱਦੀ ਆ, ਤੇ ਇੱਕ ਪਹਿਲਾਂ ਵੇਖੀ ਆ।
ਬਿਲਕੁਲ ਜੀ, ਬਿਲਕੁਲ। ਠੀਕ ਆ।
ਹਾਂਜੀ,
ਤੇ ਉਦੋਂ ਆਪਾਂ 2-3 ਕੁ ਦਿਨ ਹੋਏ ਪਹਿਲਾਂ ਵੀਡੀਓ ਪਾਈ ਨੂੰ ਜੀ।
ਆਪਾਂ ਪਾਈਏ 3 ਤਰੀਕ ਨੂੰ, ਅੱਜ ਸ਼ਾਇਦ 3 ਦਿਨ ਹੋ ਗਏ ਆ।
ਤੇ ਪਸ਼ੂ ਤਿੰਨੇ ਵੇਚੀਆਂ ਸੀ ਵਹਿੜਾਂ ਜੀ।
ਤਿੰਨੇ ਤਿੰਨੇ ਜੀ। ਉਹਦਾ ਆਪਣਾ ਪਹਿਲਾਂ ਹੀ ਸਟੇਟ ਸੀ ਤੁਸੀਂ ਲਾਉਂਦੇ, ਉਹ ਤੇ ਗੱਲ ਹੋ ਗਈ, ਉਹ ਵੀਡੀਓ ਚੱਲੀ ਨਹੀਂ ਆਪਣੀ।
ਚਲੋ ਵਧੀਆ। ਹਾਂਜੀ, ਅੱਛਾ ਅੱਛਾ ਜੀ। ਚੰਗੀਆਂ ਵਹਿੜਾਂ ਚੰਗੀਆਂ ਸੀ, ਭਾਅ ਪੜਤਾ ਚੰਗਾ ਸੀ।
ਹਾਂਜੀ, ਵਹਿੜਾ ਚੰਗਾ। ਹਾਂ, ਭਾਅ ਪਰ ਦੇਣਾ ਕੋਈ ਸੰਧੂ ਸਾਹਿਬ ਡੰਗਰ ਵੇਚਦਾ।
ਬਿਲਕੁਲ।
ਹਾਂਜੀ
ਤੇ ਅੱਜ ਵੀਰ ਬੂਟੇ ਪਏ ਦੋ ਆਪਣੇ ਕੋਲ ਝੋਟੀਆਂ ਹੀ ਆ, ਇੱਕ ਤਾਂ ਮੱਝ ਆ ਗਈ ਵੀ ਤੀਜੇ ਕੁ ਸੂਬੇ ਹੋਊਗੀ।
ਹਾਂਜੀ, ਝੁੱਟ ਗਈ ਇਹ ਤੋਂ। ਹਾਂ, ਇਹ ਤੀਜੇ ਸੂਏ ਹੈ ਜੀ,
ਤੇ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆ ਤੀਜਾ ਸੂਆ ਸੂਣੀ ਆ, ਤੇ ਦਿਨ ਹਜੇ ਕਿੰਨੇ ਕੁ ਬਾਕੀ ਆ?
ਇਹਦੇ 6 ਦਿਨ ਪਏ ਜੀ।
6 ਕੁ ਦਿਨ ਪਏ, ਠੀਕ ਆ।
ਹਾਂਜੀ, ਇਹ 11 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ।
ਆਹ ਜਿਹੜੀ ਮੂੰਹ ਮੱਥਾ, ਠੀਕ ਹੈ ਜੀ, ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਜੀ, ਆਹ ਮੂੰਹ ਮੱਥਾ ਹੈਗਾ। ਤੇ 11 ਮਈ ਨੂੰ ਜਿਹੜੇ ਦਿਨ ਪੂਰੇ ਹੁੰਦੇ ਆ, ਤੇ ਅੱਜ ਤੁਸੀਂ ਜਿਹੜਾ ਦੋਸਤੋ 6 ਮਈ ਨੂੰ ਆਪਾਂ ਬਣਾ ਰਹੇ ਤਾਂ 6 ਦਿਨ ਤਾਂ ਜਿਹੜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ।
ਹਾਂਜੀ ਹਾਂਜੀ,
ਬਾਕੀ ਰਾਜੀ ਆ ਝੋਟੀ, ਮੱਝ ਕਹਿ ਲਓ, ਠੀਕ ਹੈ ਜੀ। ਝੋਟੀ ਚਲੋ ਆਪਾਂ ਪਹਿਲੇ ਦੂਜੇ ਸੂਏ ਵਾਲੇ ਕਹਿ ਦਿੰਦੇ ਆ, ਮੱਝ ਕਹਿ ਲਓ ਤੀਜੇ ਸੂਏ ਦੇ ਵਿੱਚ ਆ। ਤੇ
ਹਾਂ, ਪੋਲੀ ਪਾਲੀ ਚੰਗੀ ਸੰਧੂ ਸਾਹਿਬ, ਬਣੂ ਚੰਗੀ ਝੋਟੀ।
ਠੀਕ ਹੈ ਜੀ। ਬਾਕੀ ਸਟਰਕਚਰ ਚੰਗਾ ਹਵਾਨੇ ਦਾ, ਬੈਕ ਸਾਈਡ ਨੂੰ ਵੀ ਜ਼ਿਆਦਾ ਕੱਢਦੀ ਹੈ, ਠੀਕ ਆ।
ਹਾਂਜੀ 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 ਹਾਂਜੀ, ਬੈਕ ਸਾਈਡ ਨੂੰ ਬਹੁਤ ਜ਼ਿਆਦਾ ਬਣੂਗੀ।
ਪਿੱਛੇ ਨੂੰ ਜਿਹੜੀ ਦੋਸਤੋ ਵੇਖ ਸਕਦੇ ਹੋ ਵੀ ਜੇਕਰ 5-6 ਦਿਨ ਹਜੇ ਦਿਨ ਪੂਰਿਆਂ ਦੇ ਵਿੱਚ ਪਏ ਆ, ਤੇ ਬਣਾ ਥਣਾ ਜਿਹੜਾ ਬੈਕ ਸਾਈਡ ਨੂੰ ਪੂਰਾ ਜਿਹੜਾ ਦੋਸਤੋ ਹਵਾਨਾ ਸਟਰਕਚਰ ਜਿਹੜਾ ਬਣਿਆ ਪਿਆ, ਠੀਕ ਆ। ਆਹ ਪਿੱਠ ਪੁੱਠਾ ਜੀ, ਹਾਈਟ ਤੁਸੀਂ ਜਿਹੜੀ ਆ ਮੀਡੀਅਮ ਮੰਨ ਸਕਦੇ ਹੋ, ਠੀਕ ਆ, ਮੀਡੀਅਮ ਹਾਈਟ ਮੰਨ ਲਓ। ਤੇ ਬਾਕੀ ਹੈ ਪੂਰੀ ਸਰੀਰਕ ਢਾਂਚਾ ਜਿਹੜਾ ਬਹੁਤ ਵਧੀਆ।
ਮਤਲਬ ਚੌਲੀ ਦੀ ਨਿੱਗਰ ਮੱਝ ਇਹ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ, ਆਹ ਜਿਹੜਾ ਥਣ ਵਾ, ਆਹ ਕਰੋ ਚੈੱਕ ਜੀ।
ਠੀਕ ਹੈ, ਖੁੱਲ ਗਏ ਵੀਰ ਜੀ?
ਚਲੋ ਜੀ।
ਆ ਲਓ ਜੀ। ਬਾਕੀ ਸਿੰਗਾਂ ਦੀ ਬਣਤਰ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੀ, ਥੋੜੇ ਜਿਹੇ ਖੁੱਲੇ ਆ ਸਿੰਘ, ਬੈਕ ਸਾਈਡ ਨੂੰ ਆ। ਬਾਕੀ ਜੱਜਮੈਂਟ ਨਹੀਂ ਹੁੰਦੀ, ਫਰੰਟ ਤੋਂ ਖੜੇ ਹੋਈਏ ਤੇ ਮਹਿਸੂਸ ਨਹੀਂ ਹੁੰਦਾ ਵੀ ਜਿਵੇਂ ਸਿੰਘ ਆ, ਕਿਉਂਕਿ ਥੋੜੇ ਜਿਹੇ ਬੈਕ ਸਾਈਡ ਨੂੰ ਕਰਕੇ ਮੋੜੇ ਆ। ਤੇ ਆਹ ਜਿਹੜਾ ਹਵਾਨਾ ਵੇਖੋ ਦੋਸਤੋ।
ਬਾਕੀ ਸੰਧੂ ਸਾਹਿਬ ਪੋਲੀ ਪਾਲੀ ਮੱਝ ਚੰਗੀ ਪਿੰਡੇ ਦੀ।
ਆਹ ਬਿਲਕੁਲ।
ਹਾਂਜੀ, ਬਣੂ ਚੰਗੀ।
ਆਹ ਲਓ ਦੋਸਤੋ, ਕਰੋ ਚੈੱਕ। ਠੀਕ ਆ, ਤੇ ਬਿਲਕੁਲ ਆ ਬਰੀਕ ਜੀ ਸਕਿਨ ਆ ਵੀ ਪਤਲੀ ਚਮੜੀ ਆਪਾਂ ਕਹਿ ਦਈਏ। ਆਹ ਵੇਖੋ ਜੀ। ਠੀਕ ਆ, ਤੋਰੀਏ ਵੀਰ ਜੀ।
ਇਹਨਾਂ ਨੂੰ ਕਰਨਾ ਸਾਡਾ।
ਕੋਈ ਨਹੀਂ ਆਉਂਦੇ ਤੈਨੂੰ, ਕੋਈ ਨਹੀਂ ਆਉਂਦੇ।
ਲਓ ਵੀ ਭਰਾਵੋ, ਠੀਕ ਆ, ਹਵਾਨੇ ਦਾ ਸਟਰਕਚਰ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ, ਚੰਗਾ ਸਟਰਕਚਰ ਆ। ਵੀ ਦੁੱਧ ਨਾਰਮਲੀ ਆਪਾਂ ਗੱਲ ਕਰ ਲਈਏ, ਬਾਕੀ ਜਿਹੜਾ ਦੋਸਤੋ ਸੇਵਾ ਦਾ ਹੁੰਦਾ ਵੀ ਕਿਸੇ ਚੀਜ਼ ਦੀ ਕੋਈ ਮਿਆਦ ਨਹੀਂ ਹੁੰਦੀ। ਕਈ ਵਾਰ ਪਸ਼ੂ ਵੱਧ ਵੀ ਦੇ ਦਿੰਦਾ, ਕਈ ਵਾਰ ਉਮੀਦ ਤੋਂ ਘੱਟ ਵੀ ਹੋ ਜਾਂਦਾ, ਕਈ ਵਾਰ ਵੱਧ ਵੀ ਹੋ ਜਾਂਦਾ। ਬਾਕੀ 11 12 12 ਲੀਟਰ ਤੋਂ ਵੀ ਪਲੱਸ ਤੁਸੀਂ ਕਰ ਸਕਦੇ ਹੋ।
ਬਾਰਾਂ ਤੇਰਾ ਸੰਧੂ ਸਾਹਿਬ ਨੂੰ ਕੀ ਇਹਦਾ ਪਲੀ ਝੋਟੀ ਆ, ਬਣੂ ਚੰਗੀ ਵੈਸੇ।
ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ ਹਾਂਜੀ,
ਖੁੱਲਾ ਇਹ ਹੁੰਦਾ ਨਿਗਾਹ ਬਹਾਨਾ, ਖੁੱਲੇ ਬਹਾਨੇ ਦੀ ਹਾਂ।
ਬਹਾਨਾ ਹੈਗਾ। ਨਹੀਂ, ਦੁੱਧ ਵਾਲੀ ਆ ਗਈ,
ਆਹ ਡਰਦੀ ਕੈਮਰਾ ਮੈਨੂੰ।
ਆਹ ਦੇਖੋ ਜੀ।
ਦੁੱਧ ਵਾਲੀ।
ਅੱਛਾ ਵੀਰ, ਕਿੰਨੀ ਕੁ ਡਿਮਾਂਡ ਇਹਦੀ ਫਿਰ?
ਨਾ ਸੰਧੂ ਸਾਹਿਬ ਰੇਟ ਤਾਂ ਭਾਵੇਂ 85 ਕਰ ਲਗੇ, 82,000 ਦੀ ਝੋਟੀ ਦੇ ਦਾਂ, 82 ਦੇ ਦਾਂ।
ਹਾਂਜੀ, 82 ਦੀ। ਅੱਛਾ ਜੀ, 82,000 ਦੀ ਹੋ ਜੂਗੀ।
ਹਾਂਜੀ ਹਾਂਜੀ।
ਉਹਦੇ 'ਚ ਵੀ ਹੋ ਜੂਗਾ ਮਾਨਤਾਨ ਜੀ,
ਚਲੋ ਘਰੇ ਆਇਆ ਤੈਨੂੰ ਪਤਾ ਹੀ ਆ, ਛੋਟ ਚੱਪਾ ਤਾਂ ਹੁੰਦਾ ਹੀ ਆ।
ਕਰਨਾ ਪੈਂਦਾ ਜੀ, ਹੈ ਨਾ?
ਹਾਂਜੀ, ਕਰਨਾ ਪੈਂਦਾ।
ਬਿਲਕੁਲ ਬਿਲਕੁਲ।
ਭੈਣ ਭਰਾ ਕੋ ਮਾਨਤਾ ਨਾ ਹੋਵੇ ਫਿਰ ਕਰਨਾ ਪੈਂਦਾ।
ਹਾਂਜੀ ਦੋਸਤੋ, ਬਾਕੀ 85,000 ਡਿਮਾਂਡ ਆ, ਠੀਕ ਆ, ਤੇ 82,000 ਜਿਹੜਾ ਹਾਂ ਨਾ ਹੈ। ਬਾਕੀ ਚੱਡੇ ਚੁੱਡੇ ਵੱਲੋਂ ਵੇਖੀਏ ਦੋਸਤੋ, ਹਵਾਨੇ ਵਾਲੇ ਪਾਸੇ ਵੇਖੀਏ ਤਾਂ ਕਾਫੀ ਖੂਬਸੂਰਤ ਆ। ਪੱਧਰ ਥਣ ਲੇਵੇ ਦੀ ਆ, ਮੋਟਾ ਥਣ ਆ, ਗੁੱਲ ਥਣ ਜਿਹਨੂੰ ਆਪਾਂ ਕਹਿ ਦਈਏ, ਬਿਲਕੁਲ ਐਨ ਮੁੱਠੀ ਵਾਲਾ ਥਣ ਵੀ ਉਹੋ ਜਿਹੀ ਜਿਹੜੀ ਥਣ ਦੀ ਸ਼ੇਪ ਹੈ। ਤੇ ਚਵਾਈ ਜਿਹੜੀਆਂ ਦੋਸਤੋ ਇਹੋ ਜਿਹੀਆਂ ਮੱਝਾਂ ਵਧੀਆ ਕਰਾ ਦਿੰਦੀਆਂ ਨੇ। ਬਾਕੀ ਤੁਸੀਂ ਆਪਣੀ ਟਿੱਪ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਹਜੇ ਸੂਈ ਨਹੀਂ ਗੀ, ਹਫਤਾ ਬਾਕੀ ਆ, ਬਿਲਕੁਲ ਰਾਜੀ ਆ। ਹੋ ਸਕਦਾ ਵੀ 11 12 ਤਰੀਕ ਤੋਂ ਬਾਅਦ ਵੀ ਦਿਨ ਲੈ ਜੇ, ਕਿਉਂਕਿ ਰਾਜੀ ਪਸ਼ੂ ਜਿਹੜਾ ਦੋਸਤੋ ਦਿਨ ਉੱਪਰ ਲੈ ਜਾਂਦਾ। ਇਸ ਤੋਂ
ਹਾਂਜੀ, ਤੇ ਪਰ ਉੱਪਰ ਦਾ ਚੇਪਾ ਹੋਣ ਡਿਆ ਵੈਸੇ, ਦੁੱਧ ਨਹੀਂ ਬਣਿਆ, ਚੇਪਾ ਸੰਘਣਾ ਹੋਣ ਡਿਆ।
ਚੇਪਾ ਜੀ ਸ਼ਹਿਦ ਹੀ ਆਉਂਦਾ ਨਾ ਜੀ?
ਹਾਂ, ਸ਼ਹਿਦ ਹੀ ਹੋਣ ਡਿਆ ਜੀ, ਖੱਟਾ ਸ਼ਹਿਦ ਹੀ ਹੋਣ ਡਿਆ ਦੋਵਾਂ ਦੇ।
ਠੀਕ ਹੈ ਜੀ, ਲਓ ਜੀ।
ਬਾਕੀ ਆਣ ਕੇ ਗੱਡੀ ਦੇ ਲੱਦਿਆਂ ਲੁੱਦਿਆਂ ਦਿਹਾੜੀ ਡੰਗ ਦਾ ਫਰਕ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਹਾਂਜੀ
ਬਿਲਕੁਲ ਜੀ। ਠੀਕ ਆ, ਠੀਕ ਆ। ਲਓ ਵੀ ਭਰਾਵੋ, ਅਗਲੇ ਦੂਜੇ ਨੰਬਰ ਤੇ ਜਿਹੜੀ ਇੱਕ ਹੋਰ ਝੋਟੀ ਆ, ਠੀਕ ਆ, ਤੇ ਸੂਆ ਪੁੱਛ ਲੈਂਦੇ ਤਾਂ ਵੀਰ ਕਿੰਨਵਾਂ ਸੂਆ ਕੇ ਸੂਣ ਜਾ ਰਹੀ?
ਇਹ ਦੂਜਾ ਸੂਆ ਵੀਰ ਜੀ।
ਦੂਜਾ।
ਹਾਂਜੀ, ਦੂਜਾ।
ਠੀਕ ਆ, ਝੋਟੀ ਵੈਸੇ ਸ਼ੌਕੀਨ ਪੂਰੀ ਹੈ ਨਾ, ਸਿੰਗੀ ਸੁੰਗੀ ਸੋਹਣੀ ਲੱਗੀ ਹੈ।
ਹਾਂਜੀ ਹਾਂਜੀ, ਸ਼ਕੀਨੀ ਸ਼ਕੂਨੀ ਪੁੱਠਾ ਪੱਠਾ ਚੰਗਾ ਝੋਟੀ ਦਾ।
ਹਾਂ, ਬਾਕੀ ਕੱਦ ਕਾਠੀ ਸੋਹਣਾ, ਉੱਚੇ ਕੱਦ ਕਾਠ ਦੀ ਆ।
ਕੱਦ ਕਾਠਾ ਵਧੀਆ, ਇਹਦੇ ਵੱਡੇ ਕੱਦ ਦੀ ਝੋਟੀ ਆ।
ਹਾਂ, ਬਾਕੀ ਥੋੜਾ ਜਿਹਾ ਜਿਹੜਾ ਦੋਸਤੋ, ਸੋ ਦੋਸਤੋ, ਸੈਕਿੰਡ ਨੰਬਰ ਤੇ ਇਹ ਝੋਟੀ ਆਪਾਂ ਦਿਖਾ ਰਹੇ ਆ, ਦੂਜਾ ਸੂਆ ਸੂਣਾ।
ਬਸ ਬਸ, ਡਰਨਾ ਕੁਝ ਨਹੀਂ ਆਂਦਾ।
ਤੇ ਦਿਨ ਭਾਜੀ ਇਹਦੇ ਕਿੰਨੇ ਕੁ ਬਾਕੀ ਹੈ ਜੇ?
ਇਹਦਾ ਦਿਨ ਜੀ 13 ਤਰੀਕ ਨੂੰ ਆਉਂਦੇ ਪੂਰੇ ਹੁੰਦੇ ਆ।
13 ਮਈ ਨੂੰ।
ਆ 13 ਮਈ ਨੂੰ।
ਠੀਕ ਆ, ਮਤਲਬ ਅੱਗੜ ਪਿਛੜੀ ਸੂਣਾ ਫਿਰ ਦੋਨੇ।
ਅੱਗੜ ਪਿੱਛੇ ਨਹੀਂ ਸੋਣਾ ਬਸ। ਕੋਈ ਇਹ ਜੀ ਜੂ ਲਾਵੇ ਨਾ ਡੰਗਰ, ਦਿਹਾੜੀ ਦਾ ਵਾਧਾ ਘਾਟਾ ਤੁਹਾਨੂੰ ਪਤਾ ਹੋ ਜਾਂਦਾ। ਇਹ ਕਰ ਦੋ ਜੀ।
ਠੀਕ ਆ। ਬਾਕੀ ਝੋਟੀ ਜਿਹੜੀ ਦੋਸਤੋ ਆਪਾਂ ਨਵੀਂ ਕਹਿੰਦੇ ਆ ਵੀ ਪਹਿਲੇ ਦੂਜੇ ਸੂਬੇ ਪਸ਼ੂ ਨਵਾਂ ਹੀ ਹੁੰਦਾ, ਤੇ ਘਰੋਂ ਕਈ ਵਾਰ ਜਿੱਥੋਂ ਖਰੀਦਦਾਰੀ ਕਰੀਦੀ ਆ, ਉੱਥੋਂ ਕਈ ਵਾਰ ਪਸ਼ੂ ਬਹੁਤ ਬਾਹਰ ਅੰਦਰ ਘੱਟ ਨਿਕਲਿਆ ਹੁੰਦਾ, ਤਾਂ ਕਰਕੇ ਥੋੜਾ ਜਿਹਾ ਮੇਰੇ ਦਾ ਲਾ ਲਓ ਵੀ ਥੋੜਾ ਓਪਰਾ ਕਰਦਾ ਪਸ਼ੂ ਥੋੜਾ ਜਿਹਾ, ਹਨਾ, ਬਗਾਨੇ ਬੰਦੇ ਤੋਂ ਜਿਵੇਂ ਕਹਿ ਲਈਏ ਵੀ ਮਾੜਾ ਜਿਹਾ ਡਰਦਾ ਜਿਹਾ, ਉਸ ਤਰੀਕੇ ਨਾਲ ਤੁਸੀਂ ਜਿਹੜਾ ਵਾਚ ਕਰ ਸਕਦੇ ਹੋ, ਵਿਊ ਕਰ ਸਕਦੇ ਹੋ ਇਸ ਝੋਟੀ ਨੂੰ, ਠੀਕ ਆ।
ਆਇਆ ਕਿੱਥੇ ਚੱਲਿਆ ਏ? ਓਏ ਆਇਆ ਵੀ ਤੇਰੀ ਬੜਾ ਵੀਡੀਓ ਬਣਾਉਣੀ ਤੂੰ।
ਤੇ ਪਿੱਠ ਪੁੱਠਾ ਬਹੁਤ ਵਧੀਆ, ਚੌੜੇ ਪਿੱਠ ਪੁੱਠੇ ਦੀ ਆ, ਥਣ ਥੁਣ ਜਿਹੜੇ ਪੱਧਰ ਵਿਖਾਉਣ ਡਈ ਆ, ਠੀਕ ਆ।
ਬਾਹਰਲੇ ਮੁਲਕਾਂ ਦਾ ਵੀਡੀਓ ਬਣਾਉਣਾ ਤੈਨੂੰ।
ਤੇ 12 13 12 13 ਮਈ ਨੂੰ ਜਿਹੜੇ ਦਿਨ ਇਹਦੇ ਪੂਰੇ ਆ। ਆਹ ਦੇਖੋ ਜੀ,
ਬਸ ਡਰਨਾ ਕੁਝ ਨਹੀਂ ਹੁੰਦੇ।
ਆਹ ਦੇਖੋ, ਠੀਕ ਆ। ਬਾਕੀ ਜਿਹੜਾ ਮੈਂ ਤੁਹਾਨੂੰ ਦੱਸਦਾ, ਕਈ ਵਾਰ ਪਸ਼ੂ ਨਾ ਡਰਦਾ, ਅੱਗੇ ਜਿਹੜੇ ਘਰ ਚਲੀ ਜਾਊਗਾ ਜਦ ਪਸ਼ੂ ਜਿਹੜਾ ਉੱਥੇ ਵਾਹ ਜਾ ਪੈ ਜਾਂਦਾ ਪਸ਼ੂ ਪਰਿਵਾਰਕ ਮੈਂਬਰਾਂ ਦੇ ਨਾਲ, ਤੇ ਪਸ਼ੂ ਜਿਹੜਾ ਦੋਸਤੋ ਆਟੋਮੈਟਿਕ ਜਿਹੜਾ ਸੈੱਟ ਹੋ ਜਾਂਦਾ। ਤੇ ਹਾਂਜੀ ਵੀਰੇ, ਇਹਨੂੰ ਵੀ ਖੋਲ੍ਹੀਏ ਤੇ ਇੱਕ ਬਾਕੀ ਤਿੱਪਣ ਤੁੱਪਣ ਵਧੀਆ ਜੀ।
ਤਿੱਪਣ ਤੁੱਪਣ ਓਕੇ ਜੀ, ਟਿੱਪ ਕੇ ਤੁਹਾਨੂੰ ਪਤਾ ਵੀ ਪੈਸੇ ਲਾਇਆ, ਟਿੱਪ ਕੇ ਲਿਆਉਣਾ ਪੈਂਦਾ ਡੰਗਰ।
ਬਿਲਕੁਲ ਜੀ ਬਿਲਕੁਲ, ਤਸੱਲੀ ਕਰਕੇ ਲਿਆਉਣੀ ਪੈਂਦੀ ਆਪ ਨੂੰ ਜੀ।
ਹਾਂਜੀ, ਨਹੀਂ ਆਪਾਂ ਤਸੱਲੀ ਕਰਕੇ ਲਿਆਉਣੀ।
ਬਿਲਕੁਲ।
ਉਹ ਤੈਨੂੰ ਪਤਾ ਡੰਗਰ ਹੋ ਗਿਆ ਵਾ, ਡੰਗਰ ਦਾ ਪਤਾ ਲੱਗਣਾ।
ਲਓ ਵੀ ਭਰਾਵੋ, ਠੀਕ ਹੈ ਜੀ,
ਤੈ ਨਾ ਤੈ ਨਾ ਇਹਦੇ ਉੱਤੇ ਨਾ ਲੰਘਣ ਨਹੀਂ ਚੰਗਾ ਜਾਂ ਫੱਟੀ ਮੋਟੀ ਰੱਖੀ ਹੋਵੇ।
ਆਹ ਦੇਖੋ, ਤੇ ਪੂਰੇ ਜ਼ੋਰ ਦੇ ਵਿੱਚ ਝੋਟੀ ਆ, ਕੱਦ ਕਾਠੀ ਸੋਹਣਾ, ਪਤਲੀ ਚਮੜੀ ਆ, ਪਿੱਠ ਪੁੱਠਾ ਵੇਖੋ ਦੋਸਤੋ ਪੂਰਾ ਥੱਬਿਆਂ ਦੇ ਥੱਬੇ ਚੌੜਾ, ਠੀਕ ਆ। ਤੇ ਸ਼ਕੀਨੀ ਵੇਖੀਏ ਤੇ ਉਹ ਵੀ ਪੂਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਦੋਨੋਂ ਸਿੰਗ ਵੇਖੋਗੇ ਤਾਂ ਐਨ ਕੁੰਡੀ ਆ। ਆਹ ਦੇਖੋ, ਠੀਕ ਆ। ਬਾਕੀ ਹਵਾਨਾ ਜਿਹੜਾ ਬਣਾਈ ਆਉਂਦੀ ਆ ਤਕਰੀਬਨ ਬਿਲਕੁਲ ਪੱਧਰ, ਆਹ ਵੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਥਣ ਦੇ ਬਾ ਵੇਖੋਗੇ ਦੋਸਤੋ ਬਿਲਕੁਲ ਪੱਧਰ ਆ। ਆਹ ਕਰੋ ਚੈੱਕ, ਠੀਕ ਹੈ। ਲਓ ਵੀ ਆਹ ਦੇਖੋ,
ਚਲ ਆ ਗਈ। ਉਹ ਮਾਨੇ ਦਾ ਪਤਾ ਹੁੰਦਾ ਨਾ ਜਰਾ ਵਿੱਚ
ਉਹ ਝੱਕਦੀ ਜੀ ਨਾ ਜੀ, ਨਵੀਂ ਆਈ ਜੀ ਲਾ ਲਓ ਵੀ, ਅਜੇ ਅੱਜ ਹੀ ਆਈ ਹੈ ਸੰਧੂ ਸਾਹਿਬ।
ਆਹ ਪਸ਼ੂ ਜੀ ਕਰਦਾ ਹੀ ਆ।
ਨਹੀਂ ਕਰਦਾ ਨਾ।
ਹਾਂ, ਫਿਰ ਕਰਦੇ ਹੀ ਆ ਦਿਹਾੜੀ ਆ ਕੇ।
ਹਾਂ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆ ਜੇ ਨਾ ਪਸ਼ੂ, ਮੈਂ ਨਾ ਵੀ ਕਈ ਵਾਰ ਆਪਦੇ ਘਰ ਦੇ ਪਸ਼ੂ ਹੁੰਦੇ ਉਹ ਵੀ ਡਰ ਲੱਗ ਪੈਂਦੇ ਆ, ਹਨਾ।
ਹਾਂਜੀ ਹਾਂਜੀ, ਉਹ ਡਰ ਲੱਗ ਪੈਂਦੇ ਆ ਤੇ। ਹਾਂ,
ਤੇ ਥੋੜਾ ਜਿਹਾ ਉਹ ਪਸ਼ੂ ਉਸ ਤਰ੍ਹਾਂ ਦੀ ਔਲ ਜੀ ਕਰਦਾ, ਮਾੜਾ ਜਿਹਾ ਡਰਦਾ। ਤੇ ਬਾਕੀ ਹੋਰ ਵੇਖੋ ਦੋਸਤੋ, ਬਾਕੀ ਹਵਾਨੇ ਵੱਲੋਂ, ਕੱਦ ਵੱਲੋਂ, ਪੂਰਾ ਬਾਡੀ ਬਣਤਰ ਵੇਖੋਗੇ ਤੇ ਸੋਹਣੀ ਝੋਟੀ ਆ, ਠੀਕ ਆ।
ਕੱਦ ਚੰਗਾ ਸੰਧੂ ਸਾਹਿਬ, ਹੁਣ 6 ਫੁੱਟ ਮੇਰਾ ਕਿੱਥੇ ਹੋਣ ਰਹੀ ਆ।
ਤੇ ਨਹੀਂ ਨਹੀਂ, ਫੁੱਲ ਹਾਈਟ ਆ ਜੀ,
ਨਹੀਂ ਕੱਦ ਵੀ।
ਹਾਂਜੀ, ਫੁੱਲ ਹਾਈਟ ਹੀ ਇੱਥੇ ਡੰਗਰਾਂ ਵਾਲੇ ਫੁੱਲ ਹਾਈਟ ਹੁੰਦੀ ਉਹਦੀ।
ਠੀਕ ਆ। ਬਸ ਇਸ ਤੋਂ ਉੱਤੇ ਤਾਂ ਰੱਬ ਦਾ ਨਾਂ ਹੀ ਹੈ ਜੀ।
ਹਾਂਜੀ ਹਾਂਜੀ,
ਲੈ ਆਓ ਜੀ ਵੀਰ, ਲੈ ਆਓ।
ਇਹਨੂੰ ਜਿਹਦਾ ਫਿਰ ਵਪਾਰੀ ਵੀ ਆਏ ਡੰਗਰ ਜੀ ਆ।
ਬਸ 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 ਜੀ, ਆਹ ਕਰੋ ਜੀ।
ਆ ਬੰਨ ਸਾਡੇ ਪ੍ਰਾਹੁਣੇ ਨੂੰ ਲਿਆ ਵਿੱਚ ਇਧਰ ਆ ਬੰਨ, ਅੱਜ ਬਣ ਗਿਆ।
ਲੱਗ ਫਿਰ ਚੜਾ।
ਕਾਲੀ ਨਿੱਕੀ ਨਾ ਥੋੜੀ ਜੀ।
ਹਾਂ, ਇਹ ਲਿਆਂਦੀ ਹੈ ਨਾ, ਫਿਰ ਲਿਆ ਕੇ ਇਹ ਰਹੂਗੀ, ਜੀ ਲਾਊਗੀ ਫੇਰ ਹੀ ਆ।
ਨਹੀਂ, ਇਹ ਡੰਗਰ ਹੈਗੇ, ਕੋਈ ਜੀ ਲੱਗ ਜਾਣਾ ਹੈ।
ਲੱਗ ਜਾਣਾ ਫਿਰ ਨਵੇਂ ਥਾਂ ਤੇ, ਤੁਹਾਨੂੰ ਪਤਾ ਹੀ ਆ।
ਉਹ ਤਾਂ ਕੱਲਾ ਡੰਗਰ ਹੋਵੇ ਤਾਂ ਉਹਦੀ ਗੱਲ ਹੁੰਦੀ ਆ।
ਹਾਂਜੀ।
ਲਓ ਵੀ ਦੋਸਤੋ, ਅੱਜ ਦੋ ਪਸ਼ੂ ਸੀ ਵੀਰ ਬੂਟੇ ਦੇ ਕੋਲ ਤੇ ਝੋਟੀ ਦਿਖਾਤੀ ਹੈ। ਝੋਟੀ ਵੀ ਪੂਰੀ ਸ਼ਕੀਨੀ ਚ ਆ ਤੇ ਹੈ ਵੀ ਬਿਲਕੁਲ ਬਲੈਕ ਹੀ ਆ, ਹਨਾ? ਇੱਕ ਰੰਗ ਹੀ ਆ, ਇੱਕ ਰੰਗ ਕਾਲੀ ਆ, ਠੀਕ ਆ।
ਆ ਬਲੈਕ ਹੀ ਆ ਝੋਟੀ।
ਤੇ ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ, ਥਣ ਲੇਵੇ ਦੀ ਚੰਗੀ ਆ। ਸਿਫਤ ਜਿਹੜੀ ਆ ਦੋਸਤੋ ਕਰਨੀ ਬਣਦੀ ਹੈ, ਕਿਉਂਕਿ ਪਸ਼ੂ ਚੰਗਾ ਤਾਂ ਸਿਫਤ ਵੀ ਕਰਨੀ ਬਣਦੀ ਆ। ਤੇ ਇੱਕ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਤੀ ਸੀਗੀ, ਤੀਜਾ ਸੂਆ
ਆ ਜਾ ਹੁਣ ਫੜ ਕੇ ਤੇ ਬਣਾ ਲਾ।
ਆ ਜਾ ਛਿੰਦਿਆ,
ਸੂਣ ਵਾਲੀ, ਠੀਕ ਆ।
ਆਓ ਉੱਥੇ ਲੈ ਜਾ ਫਿਰ ਮੁੜ ਕੇ ਕੈਮਰਾ ਬੰਦ ਹੋ ਜਾਣੀ।
ਤੇ ਵੀਰ, ਕਿੰਨੀ ਕੁ ਡਿਮਾਂਡ ਆਪਾਂ ਕੀਤੀ ਸੀ ਝੋਟੀ ਦੀ?
ਆ ਜਾ।
ਕਹਿੰਦੇ ਆ।
ਆ ਬੰਦਾ ਮੇਰੇ ਨਾਲ ਮੇਰਾ ਭਤੀਜਾ ਤੇ ਅੱਜ ਚਲਿਆ ਗਿਆ ਨੇ ਬੁਲਾਉਣੇ ਸੀ।
ਅੱਛਾ ਜੀ।
ਡਿਮਾਂਡ ਸੰਧੂ ਸਾਹਿਬ 80,000 ਰੱਖੀ ਝੋਟੀ ਦੀ।
80,000 ਹੈ ਜੀ।
ਹਾਂ, ਦੇਣ ਲੈਣ ਵਾਲੀ ਝੋਟੀ ਜੀਜੂ ਲਾ ਲਿਆ ਨਾ ਤੇ ਦੁੱਗਣੀ ਹੋ ਗਿਆ।
ਹੂੰ ਹੂੰ ਹੂੰ
ਅੱਜ ਲੱਗਦੀ ਹੁਣ ਆਈ ਤੱਕ ਲੱਸੀ ਲੱਗਦੀ ਝੋਟੀ।
ਹੂੰ
ਤੁਹਾਨੂੰ ਪਤਾ ਫਿਰ ਡੰਗਰ ਜੀਜੂ ਨਹੀਂ ਲਾਉਂਦਾ ਆਣ ਕੇ।
ਨਾ ਪੱਠੇ ਪੁੱਠੇ ਚੱਕਣ ਲੱਗੇ 2 ਦਿਨ ਲੱਗ ਜਾਂਦੇ ਆ ਜੀ।
ਆ ਪੱਠੇ ਪੁੱਠੇ ਚੱਕਣ ਲੱਗ ਪਈ ਤੇ ਫਿਰ ਹੋ ਜੂਗੀ।
ਬਿਲਕੁਲ।
ਹਾਂਜੀ ਹਾਂਜੀ।
ਮਤਲਬ ਕਿ 80,000 ਡਿਮਾਂਡ ਆ ਜੀ।
80,000 ਡਿਮਾਂਡ ਆ, ਤੁਹਾਨੂੰ ਪਤਾ ਵਾ ਛੋਟ ਜੱਪਾ ਤਾਂ ਹੁੰਦਾ ਹੀ ਆ ਵਿੱਚੋਂ ਜਿਹੜਾ ਭੈਣ ਭਰਾ ਆਵੇ ਉਹਦਾ ਹੁੰਦਾ ਹੀ ਆ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਬਾਕੀ ਮਾਣ ਤਾਨ ਹੋ ਜੂ ਘਰੇ ਆ ਜਾਂਦਾ।
ਮਾਨ ਤਾਂ ਚਲੋ ਹੁੰਦਾ ਹੀ ਆ, ਤੁਹਾਨੂੰ ਪਤਾ।
ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, 80,000 ਰੁਪਈਆ ਡਿਮਾਂਡ ਆ। ਝੋਟੀ ਤੁਸੀਂ ਵੇਖ ਲਈ ਆ ਪੂਰੀ ਤੇ ਕੱਦ ਕਾਠੀ ਤੁਹਾਨੂੰ ਮੈਂ ਦੱਸਤਾ ਵੀ ਵਧੀਆ ਕੱਦ ਕਾਠ ਦੀ ਆ, ਠੀਕ ਆ। ਤੇ ਜਿੰਨਾ ਬਾਹਲਾ ਵੱਡਾ ਵੀ ਨਹੀਂ ਕਹਿਣਾ ਤੇ ਬਾਹਲਾ ਛੋਟਾ ਨਹੀਂ ਤੇ ਮੀਡੀਅਮ ਨਹੀਂ, ਮੀਡੀਅਮ ਤੋਂ ਪਲੱਸ ਨੂੰ ਜਾਂਦੀ ਆ। ਇਹ ਤੁਸੀਂ ਜਿਹੜੀ ਮੈਜਰਮੈਂਟ ਹੈਗੀ ਦੋਸਤੋ ਅੰਦਾਜ਼ਨ ਕਰ ਸਕਦੇ ਹੋ ਵੀ ਵਧੀਆ ਚੰਗੇ ਕੱਦ ਕਾਠ ਦੀ ਝੋਟੀ ਆ ਤੇ 80,000 ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਭਾਜੀ ਬੂਟਾ ਸਿੰਘ ਜੀ, ਇੱਕ ਨੰਬਰ ਆਪਣੇ।
ਨੰਬਰ ਸੰਧੂ ਸਾਹਿਬ 84371 98948।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਵੀਰ ਬੂਟਾ ਸਿੰਘ ਦੇ ਨਾਲ। ਤੇ ਦੋ ਪਸ਼ੂ ਅੱਜ ਦਿਖਾਤੇ ਆ ਦੋਸਤੋ, ਦੋਨੋਂ ਪਸ਼ੂ ਬਿਲਕੁਲ ਮੱਝਾਂ ਦੇ ਵਿੱਚ ਨੇ, ਮੱਝਾਂ ਝੋਟੀਆਂ ਨੇ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।